ਟੈਕਨੋਲੋਜੀ ਦੇ ਸਿਸਟਮ ਦੇ ਵਿੱਚ ਬਾਈ ਕੈਨੇਡਾ ਕਹਿੰਦੇ ਕਾਫੀ ਅੱਗੇ ਚੱਲਿਆ ਜਾਂਦਾ। ਤੇ ਆਪਾਂ ਕਰਵਾ ਰਹੇ ਸੀ ਜੀ ਆਪਣੀ ਕਾਰ ਵਾਸ਼। ਤੇ ਇੱਥੇ ਨਾ ਕਾਰ ਵਾਸ਼ ਦਾ ਸਿਸਟਮ ਆ ਜਿਹੜਾ, ਉਹ ਤਕਰੀਬਨ ਹਰੇਕ ਪੈਟਰੋਲ ਪੰਪ ਦੇ ਵਿੱਚ ਲੱਗੇ ਹੀ ਮਿਲਦਾ ਤੁਹਾਨੂੰ। ਤੁਸੀਂ ਕਿਸੇ ਵੀ ਪੈਟਰੋਲ ਪੰਪ ਤੇ ਜਾਓਗੇ, ਤੁਹਾਨੂੰ ਕਾਰ ਵਾਸ਼ ਵਾਲਾ ਜਿਹੜਾ ਸਿਸਟਮ ਆਪਾਂ ਤੁਹਾਨੂੰ ਅੱਗੇ ਜਾ ਕੇ ਜ਼ਰੂਰ ਦਿਖਾਵਾਂਗੇ, ਕਿਉਂਕਿ ਇੱਥੇ ਲਾਈਨ ਲੰਬੀ ਲੱਗੀ ਹੋਈ ਹੈ ਕਾਰਾਂ ਧੋਣ ਦੀ। ਤੇ ਦਿਖਾਵਾਂਗੇ ਤੁਹਾਨੂੰ ਕਿੱਦਾਂ ਜਿਹੜੀਆਂ ਇੱਥੇ ਕਾਰਾਂ ਜਿਹੜੀਆਂ ਵਾਸ਼ ਹੁੰਦੀਆਂ। ਤੇ ਇੱਥੇ ਨਾ ਜਦੋਂ ਸਨੋ ਹੁੰਦੀ ਆ ਬਾਈ, ਸਨੋ ਦੇ ਵਿੱਚ ਨਾ ਨਮਕ ਆ ਜਿਹੜਾ ਸੜਕਾਂ ਤੇ ਸਨੋ ਨੂੰ ਖੋਰਨ ਦੇ ਲਈ ਜਿਹੜਾ ਸਿੱਟਿਆ ਜਾਂਦਾ ਇੱਥੇ। ਉਹ ਜਿਹੜਾ ਨਮਕ ਆ, ਜਦੋਂ ਸਨੋ ਖੁਰਦੀ ਆ ਤੇ ਗੱਡੀਆਂ ਵਿੱਚ ਦੀ ਲੰਘਦੀਆਂ ਤੇ ਉਹ ਨਮਕ ਗੱਡੀਆਂ ਦੇ ਉੱਤੇ ਪੈ ਜਾਂਦਾ ਸਾਰੀਆਂ ਤੇ। ਤੇ ਜਦੋਂ ਉੱਪਰ ਪੈ ਜਾਂਦਾ ਬਈ, ਤੇ ਗੱਡੀਆਂ ਦਾ ਹਾਲਾਤ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਇਦਾਂ ਬਣ ਜਾਂਦੀ ਬਈ ਆ ਨਮਕ ਆ ਸਾਰਾ ਹਨਾ ਉੱਤੇ। ਤੇ ਜਿਹਦੇ ਨਾਲ ਗੱਡੀਆਂ ਜਿਹੜੀਆਂ ਉਹ ਖੁਰਨਾ ਖੁਰਨਾ ਜਿਹੜੀਆਂ ਖੁਰਨ ਲੱਗ ਜਾਂਦੀਆਂ, ਗੱਡੀਆਂ ਨੂੰ ਜਰ ਪੈ ਜਾਂਦੀ ਆ। ਤੇ ਇਸ ਕਰਕੇ ਬਈ ਗੱਡੀ ਆ ਜਿਹੜੀ ਇੱਥੇ ਫਿਰ ਮੰਨ ਲਓ ਡੇਲੀ ਧੋਣ ਵਾਲੀ ਗੱਲ ਬਣ ਜਾਂਦੀ। ਜਿਵੇਂ ਆਪਣੇ ਤਾਂ ਹੁੰਦਾ ਵੀ ਕਿਸੇ ਸਪੈਸ਼ਲ ਡੇ ਤੇ ਧੋਂਦੇ ਧੋਂਦੇ ਹੁੰਦੇ ਆ ਹਨਾ, ਜਿਵੇਂ ਆਹ ਗੱਡੀਆਂ ਹੁਣ ਹੌਲੀ ਹੌਲੀ ਤੁਰ ਰਹੀਆਂ। ਅੱਗੇ ਉਹ ਸਕੈਨਰ ਲੱਗੇ ਹੈਗੇ, ਇਦਾਂ ਦੇ ਪਾਸ ਬਣ ਜਾਂਦੇ ਆ ਬਈ, ਪਾਸ ਮਿਲਦੇ ਹੁੰਦੇ ਆ ਨਾ, ਟਿਕਟ ਕੱਟੀ ਜਾਂਦੀ ਆ ਤੇ ਗਾਂਹ ਜਾ ਕੇ ਤੁਸੀਂ ਆਪਦਾ ਜਿਹੜਾ ਕਟਵਾ ਸਕਦੇ ਹੋ ਨਾ ਵੀ ਗੱਡੀ ਧੋਣ ਦੇ ਲਈ ਪਾਸ। ਤੇ 200-250 ਡਾਲਰ ਦਾ ਬਾਈ ਮਹੀਨੇ ਦਾ ਪਾਸ ਵੀ ਬਣ ਜਾਂਦਾ। ਉਹਦੇ 'ਚ ਇਹ ਹੈਗਾ ਵੀ ਤੁਸੀਂ ਡੇਲੀ ਕੰਮ ਤੋਂ ਆਉਣ ਸਾਰ ਆਪਦੀ ਜਿਹੜੀ ਆਪਦੀ ਗੱਡੀ ਇਦਾਂ ਤੁਸੀਂ ਬਣੇ ਕਾਰ ਵਾਸ਼ ਵਾਲੇ ਸਿਸਟਮ ਦੇ ਵਿੱਚ ਵਾੜੋ ਤੇ ਗੱਡੀ ਕੱਢ ਸਕਦੇ ਹੋ। ਆਪਾਂ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਵੀ ਕਿੱਦਾਂ ਦੇ ਇਹਨਾਂ ਦੇ ਸਿਸਟਮ ਉਹ ਕੰਮ ਕਰਦੇ ਆ। ਇਹ ਗੱਡੀ ਬਾਈ ਜੀ ਜਾ ਰਹੀ ਆ ਤੇ ਆਹ ਨਾ ਲਾਈਟ ਜਿਹੀ ਜਗਣ ਲੱਗ ਜਾਂਦੀ ਉਦੋਂ ਆ ਜਦੋਂ ਬੰਦਾ ਕੋਡ ਭਰਦਾ ਇਹਦੇ ਵਿੱਚ। ਹੁਣ ਇਹ ਗੱਡੀ ਅੰਦਰ ਜਾ ਰਹੀ ਆ ਤੇ ਆਪਾਂ ਓਨਾ ਟਾਈਮ ਕਰਾਂਗੇ ਵੇਟ ਜਿੰਨਾ ਟਾਈਮ ਆਪਣੀ ਗੱਡੀ ਅੰਦਰ ਨਹੀਂ ਜਾਊਗੀ ਹਨਾ, ਫਿਰ ਤੁਹਾਨੂੰ ਦਿਖਾਵਾਂਗੇ ਇਦਾਂ ਦਾ ਸਿਸਟਮ ਚੱਲਦਾ। ਤੇ ਜਦੋਂ ਗੱਡੀ ਅੰਦਰ ਹੋ ਜਾਂਦੀ ਬਾਈ, ਇਦਾਂ ਜਿਹੜੇ ਉਹ ਲੌਕ ਲੱਗ ਜਾਂਦੇ ਆ ਇੱਥੇ। ਹੁਣ ਆਹ ਜਿਹੜਾ ਦਰਵਾਜ਼ਾ ਆਪਣੇ ਆਪ ਹੀ ਬੰਦ ਹੋ ਜਾਵੇਗਾ। ਇਦਾਂ ਜਿਹੜੀ ਇਹ ਸਿਸਟਮ ਆ ਬਾਈ ਇੱਥੇ ਉਹ ਵਰਕ ਕਰਦੇ ਆ। ਤੇ ਬਾਅਦ ਚ ਤੁਹਾਨੂੰ ਅੰਦਰੋਂ ਜਾ ਕੇ ਦਿਖਾਵਾਂਗੇ। ਆ ਹੁਣ ਰੈੱਡ ਬੱਤੀ ਚੱਲਣ ਲੱਗ ਗਈ। ਜਿੰਨਾ ਟਾਈਮ ਇਹ ਰੈੱਡ ਹੋਊਗੀ, ਓਨਾ ਟਾਈਮ ਆਪਾਂ ਇੱਥੇ ਜਿਹੜਾ ਆਪਣੇ ਟਿਕਟ ਵਾਲਾ ਕੋਡ ਆ ਜਿਹੜਾ ਉਹ ਫਿਲ ਨਹੀਂ ਕਰਾਂਗੇ। ਤੇ ਜਦੋਂ ਇਹ ਬੱਤੀ ਯੈਲੋ ਹੋ ਗਈ, ਉਹ ਲਿਖਿਆ ਹੋਇਆ ਹੈ ਨਾ ਵੀ ਐਂਟਰ ਕੋਡ ਨੰਬਰ, ਇਹ ਤੋਂ ਬਾਅਦ ਆਪਾਂ ਜਿਹੜਾ ਆਪਣਾ ਕੋਡ ਆ ਉਹ ਐਂਟਰ ਕਰ ਦਿਆਂਗੇ ਜੀ। ਆਪਣੀ ਕਾਰ ਹੋ ਗਈ ਹੈ ਬਾਈ ਐਂਟਰ। ਤੇ ਇਦਾਂ ਜਿਹੜਾ ਸਿਸਟਮ ਆ ਬਾਈ ਇਹਨਾਂ ਦਾ ਵਰਕ ਕਰਦਾ ਹੈਗਾ ਆ। ਹੁਣ ਪਾਣੀ ਜਿਹੜਾ ਇੱਕ ਵਾਰੀ ਚੱਲ ਰਿਹਾ, ਇਸ ਤੋਂ ਬਾਅਦ ਬਾਈ ਫੋਮ ਚੱਲੂਗੀ ਆ ਦੇਗਾ ਹਨਾ। ਸਰਫ ਵਗੈਰਾ ਹੁਣ ਗੱਡੀ ਦੇ ਸਾਰੇ ਪਾਸੇ ਜਿਹੜੀ ਪੈ ਜਾਣੀ ਹੈਗੀ ਆ। ਤੇ ਇਸ ਤੋਂ ਬਾਅਦ ਆ ਜਿਹੜਾ ਪਾਣੀ ਚੱਲ ਕੇ ਜਿਹੜੀ ਗੱਡੀ ਆ ਉਹ ਆਟੋਮੈਟਿਕ ਵਾਸ਼ ਹੋ ਜਾਂਦੀ ਹੈ। ਬੰਦਾ ਮਤਲਬ ਕਿ 2 ਜਾਂ 3 ਮਿੰਟ ਵਿੱਚ ਦੀ ਬਾਈ ਜਿਹੜੀ ਇੱਥੇ ਕਾਰ ਆ ਉਹ ਤੁਹਾਡੀ ਕਲੀਨ ਹੋ ਜਾਂਦੀ ਹੈ ਨਾ, ਧੋਤੀ ਜਾਂਦੀ ਹੈ ਕਾਰ ਤੁਹਾਡੀ। ਤੇ ਵਧੀਆ ਸਿਸਟਮ ਆ ਬਾਈ, ਕਿਉਂਕਿ ਕੰਮਾਂ ਧੰਦਿਆਂ ਦੇ ਵਿੱਚ ਜਿਹੜੇ ਸਿਸਟਮ ਹੁੰਦੇ ਆ ਬਾਈ ਉਹ ਬਿਜੀ ਹੁੰਦੇ ਆ, ਤੇ ਇਸ ਕਰਕੇ ਬਈ ਬੰਦੇ ਦਾ ਜਿਹੜਾ ਟਾਈਮ ਆ ਕਾਫੀ ਬਚ ਜਾਂਦਾ। ਤੇ ਠੰਡ ਜ਼ਿਆਦਾ ਹੋਣ ਕਰਕੇ ਬਈ ਘਰੇ ਆ ਜਿਹੜੀ ਆਪਣੇ ਤੋਂ ਕਾਰ ਆ ਉਹ ਜ਼ਿਆਦਾ ਧੋਤੀ ਨਹੀਂ ਆਉਂਦੀ, ਹਨਾ। ਤੇ ਇਸ ਕਰਕੇ ਫਿਰ ਇਹੀ ਚੀਜ਼ਾਂ ਹੁੰਦੀਆਂ ਜਿਹੜਾ ਬਾਈ ਬੰਦੇ ਦਾ ਜਿਹੜਾ ਟਾਈਮ ਆ ਉਹ ਬਚਾ ਦਿੰਦੀਆਂ ਹੈਗੀਆਂ। ਇੱਦਾਂ ਦੇਖੋ ਨਾ ਸਿਸਟਮ ਇਸ ਤਰ੍ਹਾਂ ਬਈ ਇਹਨਾਂ ਦੇ ਜਿਹੜੇ ਸਿਸਟਮ ਆ ਵਰਕ ਕਰਦੇ ਹੈਗੇ ਆ, ਦੇਖ ਸਕਦੇ ਹੋ ਤੁਸੀਂ। ਤੇ ਵੀਡੀਓ ਬਾਈ ਜੀ ਸ਼ੇਅਰ ਕਰ ਦਿਓ, ਟੈਕਨੋਲੋਜੀ ਦੀਆਂ ਤੇ ਨੌਲੇਜਫੁੱਲ ਵੀਡੀਓ ਬਾਈ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹਿੰਦੇ ਹਾਂ।